ਰਤਪਾਲ ਜੀ ਸਤਿ ਸ੍ਰੀ ਅਕਾਲ ਅੱਛਾ ਜੀ ਭਾਈ ਅਸੇ ਕਰਾ ਲਈ ਕੀ ਹਾਲ ਚਾਲ ਹੈ ਤੁਹਾਡਾ ਅਨਿਨਿਤਵਾਦ ਕਰਿਆ ਜੀ ਕਿਰਪਾਸ਼ੁ ਕਰਾ ਲਈ ਤੇ ਬੜੀ ਵੱਡੀ ਸੇਵਾ ਤੁਸੀਂ ਕਮਾਲ ਕਰਤੀ ਜੀ ਪਿਆਰ ਮੁਹੱਬਤ ਬੜੀ ਜਿਹੜੀ ਕਿਸ਼ਤੀ ਬਣਾਈ ਕਮਾਲ ਹੈ ਜੀ ਬਾਨੇ ਜੀ ਇਹਦਾ ਇਹਦਾ ਕਿਸੇ ਪ੍ਰਤਪਾਲ ਜੀ ਪਰਤਪਾਲ ਜੀ ਇਹਦਾ ਕੋਈ ਕਿਸੇ ਕਰੰਸੀ ਚ ਮੁੱਲ ਨਹੀਂ ਪੈ ਸਕਦਾ। ਅਰ ਸਾਬ ਸਾਬ ਦੇ ਕਰੀਬ ਤੁਸੀਂ ਬਣਾਤੀਆਂ ਔਰ ਕਿੰਦੀ ਵੱਡੀ ਸੇਵਾ ਤੁਸੀਂ ਹਾਂਜੀ ਹਾਂਜੀ ਸੌ ਬਣਾ ਲਿਆ ਜੀ। ਜੀ ਤੇ ਗੁਰੂ ਮਹਾਰਾਜ ਨੇ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਥੇਰੀ ਤੇ ਉਹਦੇ ਚੋਂ ਤੁਸੀਂ ਜਿਹੜਾ ਦਸਬੰਦ ਕੱਢਿਆ ਇਹ ਇਹ ਆਲਾ ਨਹੀਂ ਜਾਂਦਾ ਜੀ ਇਹ ਇਹ ਪੁੰਨ ਜਿਹੜਾ ਇਹ ਤੁਹਾਨੂੰ ਹੋਰ ਉੱਚਾ ਲੈ ਕੇ ਜਾਊਗਾ ਪ੍ਰਤਪਾਲ ਜੀ ਹਾਂ ਜੀ ਤੇ ਮੈਨੂੰ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਤੇ ਲੋਕਾਂ ਦੇ ਕੰਮਾਂ 'ਚ ਲੋਕਾਂ ਦੀ ਸੇਵਾ 'ਚ ਲੱਗ ਗਏ ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ ਤੁਸੀਂ ਕੰਪਿਊਟਰ ਤੋਂ ਡਿਜ਼ਾਈਨ ਬਣਾ ਰਹੇ ਮੈਂ ਸਾਰੀ ਸਟੋਰੀ ਤੁਹਾਡੀ ਪੜੀ ਹੈ ਸਾਰੀ ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ ਮੈਂ ਉਹ ਵੀ ਸੁਣ ਦਿੱਤੀ ਹੈ ਤੇ ਪ੍ਰੰਧੇਤਾ ਨਵਾਲ ਵੀ ਕੁਮਤਵਾਹਤਨ ਵਾਲੀ ਹਾਂ ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਇੱਕ ਟਿਸ਼ਟੀਆਂ ਤੇ ਲਾਤੀਆਂ ਔਰ ਜਿਹੜਾ ਤੁਸੀਂ ਨਾਮ ਰੱਖਿਆ ਬਹੁਤ ਵਧੀਆ ਆ ਜੀ ਇਹ ਚਾਹੀਦਾ ਜੀ ਸਾਹਮਣੂ ਜੀ ਜੀ ਨਹੀਂ ਨਹੀਂ ਦੇਖੋ ਸੰਕਟ ਆ ਗਿਆ ਲੋਕ ਕੁਦਰਤ ਦੀ ਮਾਰ ਹੈ ਕੁਦਰਤ ਅੱਗੇ ਕੋਈ ਜੋਰ ਨਹੀਂ ਪਰ ਮਤਲਬ ਜਦੋਂ ਇਹੋ ਜਿਹੇ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਤੀ ਰੂਪ ਦੇ ਵਿੱਚ ਰੱਬ ਰਹਿੰਦਾ ਹੀ ਹੈ ਇੱਥੇ ਹੀ ਰਹਿੰਦਾ ਹੈ ਉਹ ਆਪ ਤਾਂ ਆਉਂਦਾ ਨਹੀਂ ਕਿਸੇ ਨਾ ਕਿਸੇ ਰੂਪ ਚ ਫਿਰਦਾ ਹੁੰਦਾ ਹੈ ਕਿਹਾਂ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ ਸੋ ਆ ਜਿਹੜਾ ਤੁਸੀਂ ਸੇਵਾ ਕੀਤੀ ਐ ਔਰ ਤੁਸੀਂ ਕਹੇ ਜੇ ਹੋਰ ਬਣਵਾਉਣੀ ਆ ਹੋਰ ਬਣਵਾ ਲਿਓ ਔਰ ਜੇ ਕਿਸੇ ਕਿਸੇ ਹੋਰ ਨੇ ਬਣਾਉਣੀ ਆ ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ ਤੁਸੀਂ ਬਣਾ ਦਿਓ ਸੋ ਇਹ ਬਹੁਤ ਵੱਡੀ ਸੇਵਾ ਜੀ ਇਹ ਬਹੁਤ ਤੇਰੀ ਚਰਚਾ ਹੋਈ ਐ ਹਾਂ ਦਾ ਮਕਸਦ ਇਹ ਸੀਗਾ ਤੁਹਾਂ ਤਿਆਰ ਦੀ ਬਾਕੇ ਇੰਡਸਟਰੀ ਵੀ ਜਾ ਕੇ ਹੂੰ ਤਿਆਰੀ ਦੇ 10-10 ਦੀਆਂ ਜਿਸਤੀਆਂ ਪਰ ਲਾਗਤ 1000 ਜਿਸਤੀ ਇਹਦੇ ਉੱਪਰ ਦੇਖ ਸਕਦੇ ਸੀ ਮੈਂ ਵੀ ਪਰੇ ਗਏ ਗਿਆ ਜੀ ਉਹਦੇ ਉੱਤੇ ਨਹੀਂ ਚਲੋ ਇਸ ਵਾਰ ਹਿਸਟਰੀ ਦੇ ਵਿੱਚ ਸਭ ਤੋਂ ਵੱਧ ਪਾਣੀ ਆਇਆ ਅਗਲੀ ਵਾਰ ਤੋਂ ਆਪਾਂ ਜਿਹੜਾ ਉਹ ਪਹਿਲੇ ਹੀ ਪ੍ਰਬੰਧ ਦੇ ਦੇ ਇਹੋ ਜਿਹਾ ਕਰਕੇ ਰੱਖਾਂਗੇ ਕਿ ਇੱਕ ਵੀ ਬੰਦੇ ਨੂੰ ਮਤਲਬ ਕੋਈ ਚੁੱਲ੍ਹਾ ਨਾ 부ਜੇ ਕੋਈ ਬਾਹਰ ਨਾ ਸੋਵੇ ਕੋਈ ਪਾਣੀ ਕੋਈ ਕਰੰਟ ਨਾ ਲੱਗੇ ਕੋਈ ਜਾਂ ਉਹਨਾਂ ਦੇ ਪਸ਼ੂ ਜਾਂ ਉਹਨਾਂ ਦੇ ਜਿਹੜੇ ਰੱਖੇ ਨੇ ਗੰਗਰ ਜਿਨ੍ਹਾਂ ਨਾਲ ਕਰਕੇ ਕੋਈ ਕੋਈ ਦੁੱਧ ਵੇਚ ਕੇ ਗੁਜ਼ਾਰਾ ਕਰਦਾ ਹੈ ਕੋਈ ਮੱਜਾਂ ਦਾ ਕੰਮ ਕਰਦਾ ਸੋ ਪਰ ਤੁਸੀਂ ਜਿਹੜਾ ਜਿਹੜਾ ਤੁਸੀਂ ਸੇਵਾ ਆਪ ਹੀ ਲੈ ਲਈ ਜਿਹੜੀ ਉਹ ਅਸਲ ਚ ਆਪ ਨਹੀਂ ਲਈ ਪ੍ਰਮਾਤਮਾ ਨੇ ਤੁਹਾਨੂੰ ਬਲ ਬਖਸ਼ਿਆ ਵੀ ਭਾਈ ਸੇਵਾ ਦਾ ਤੁਹਾਨੂੰ ਆ ਲੈਣੀ ਹੈ ਪਰਪਾਲ ਸਿਆ ਸੋ ਮੈਨੂੰ ਬਹੁਤ ਖੁਸ਼ੀ ਹੋਈ ਜੀ ਕਿ ਪੰਜਾਬ ਦੀ ਧਰਤੀ ਤੇ ਅਜੇ ਲੋਕ ਹੈਗੇ ਨੇ ਉਹਨਾਂ ਸੇਈ ਤੇ ਜਿਹੋ ਵਾਂਚਾਰੀ ਉਹ ਕਹਿਣਗੇ ਕਿ ਕਲੇ ਰਾਏ ਬਸ ਮੈਂ ਰੰਮਨ ਸੋਭਾ ਤੇ ਜਿਸ ਜੱਤੀ ਦੀ ਸ਼ੌਕਤ ਆਉਂਦੀ ਹੈ ਮੈਂ ਮੈਂ ਆਉਂਗਾ ਬਸ ਇੱਕ ਕਦੇ ਦਿਨ ਚ ਮੈਨੂੰ ਜਿਹੜਾ ਛੁੱਟੀ ਮਿਲ ਜੂਗੀ ਮੈਂ ਹਸਪਤਾਲ ਚ ਹੀ ਬੋਲ ਰਿਹਾ ਤੇ ਮੈਂ ਮਿਲ ਕੇ ਵੀ ਜਾਉਂਗਾ ਤੁਹਾਨੂੰ ਦੇਖੋ ਕੁਦਰਤ ਕੀ ਗੱਲ ਕਰਦੀ ਹੈ ਕਿ ਉਸ ਤੋਂ ਪਹਿਲਾਂ ਮੈਂ ਵੀ ਨਹੀਂ ਜਾਣਦਾ ਸੀ ਤੁਹਾਨੂੰ ਵੀ ਕੀ ਕੰਮ ਕਰਦੇ ਹੋ ਹੁਣ ਹੁਣ ਸਾਰੀ ਦੁਨੀਆ ਜਾਣਦੀ ਹੈ ਵੀ ਪ੍ਰਤਪਾਲ ਸਿੰਘ ਹਸਪਾਰ ਕੀ ਕਰਦਾ ਹੈ